ਸਰਦੀ ਦਾ ਕਹਿਰ ਦੇਸ਼ ਭਰ ਵਿੱਚ ਜਾਰੀ ਹੈ, ਜਿਸ ਨਾਲ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ ਹੈ। ਸੰਘਣੀ ਧੁੰਦ ਅਤੇ ਕੜਾਕੇ ਦੀ ਠੰਡ ਕਾਰਨ ਰੇਲ ਆਵਾਜਾਈ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੀ ਹੈ। ਕਈ ਪ੍ਰਮੁੱਖ ਟ੍ਰੇਨ ਘੰਟਿਆਂ ਬੱਧੀ ਦੇਰੀ ਨਾਲ ਚੱਲ ਰਹੀਆਂ ਨੇ, ਜਿਸ ਨਾਲ ਯਾਤਰੀਆਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਠੰਡ ਦੇ ਇਸ ਦੌਰ ਵਿੱਚ ਟ੍ਰੇਨਾਂ ਦੀ ਲੇਟ ਲਤੀਫੀ ਨੇ ਯਾਤਰਾ ਕਰਨ ਵਾਲਿਆਂ ਦੀਆਂ ਮੁਸ਼ਕਲਾਂ ਹੋਰ ਵਧਾ ਦਿੱਤੀਆਂ ਨੇ। ਕਈ ਟ੍ਰੇਨਾਂ ਆਪਣੇ ਤੈਅ ਸਮੇਂ ਤੋਂ ਚਾਰ ਤੋਂ ਛੇ ਘੰਟੇ ਤੱਕ ਦੇਰੀ ਨਾਲ ਚੱਲ ਰਹੀਆਂ ਨੇ, ਜਦਕਿ ਕੁਝ ਟ੍ਰੇਨਾਂ ਨੂੰ ਅੱਠ ਘੰਟੇ ਦੀ ਦੇਰੀ ਨਾਲ ਚੱਲਦੇ ਹੋਏ ਦੇਖਿਆ ਜਾ ਰਿਹਾ ਹੈ। ਖਾਸ ਕਰਕੇ ਉੱਤਰ ਭਾਰਤ ਦੇ ਇਲਾਕਿਆਂ ਵਿੱਚ ਧੁੰਦ ਕਾਰਨ ਵਿਜ਼ਿਬਿਲਟੀ ਘੱਟ ਹੋਣ ਕਰਕੇ ਰੇਲਵੇ ਪ੍ਰਸ਼ਾਸਨ ਨੂੰ ਸੁਰੱਖਿਆ ਦੇ ਮੱਦੇਨਜ਼ਰ ਟ੍ਰੇਨਾਂ ਦੀ ਰਫ਼ਤਾਰ ਘੱਟ ਕਰਨੀ ਪਈ ਹੈ। ਇਸ ਕਾਰਨ ਯਾਤਰੀਆਂ ਨੂੰ ਠੰਡ ਅਤੇ ਪ੍ਰੇਸ਼ਾਨੀ ਦੇ ਦੋਹਰੇ ਸੰ.ਕ.ਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੇਰੀ ਦੇ ਸਿਲਸਿਲੇ ਵਿੱਚ ਤਿਰੂਪਤੀ ਤੋਂ ਜੰਮੂ ਤਵੀ ਵਿਚਕਾਰ ਚੱਲਣ ਵਾਲੀ ਬਾਈ ਸੱਤ ਸੌ ਪੰਜ ਹਮਸਫਰ ਐਕਸਪ੍ਰੈਸ ਲਗਭਗ ਅੱਠ ਘੰਟੇ ਦੀ ਦੇਰੀ ਨਾਲ ਸਪੌਟ ਹੋਈ ਹੈ, ਜਿਸ ਕਾਰਨ ਹਮਸਫਰ ਦਾ ਸਫ਼ਰ ਮੁਸ਼ਕਲਾਂ ਭਰਿਆ ਰਿਹਾ ਹੈ। ਇਸੇ ਤਰ੍ਹਾਂ ਨਾਲ ਰਾਏਪੁਰ ਤੋਂ ਚੱਲਣ ਵਾਲੀ ਦੁਰਗ ਐਕਸਪ੍ਰੈਸ ਬੀ ਅੱਠ ਸੰਤਾਲੀ ਲਗਭਗ ਅੱਠ ਘੰਟੇ ਲੇਟ ਰਹੀ ਅਤੇ ਆਪਣੇ ਤੈਅ ਸਮੇਂ ਤੋਂ ਇੱਕ ਵਜੇ ਇੱਕ ਵੱਜ ਕੇ ਤੀਹ ਦੀ ਥਾਂ ਤੇ ਨੌ ਵੱਜ ਕੇ ਤੀਹ ਮਿੰਟ ਤੇ ਲਗਭਗ ਕੈਂਟ ਪਹੁੰਚੀ ਹੈ। ਉੱਥੇ ਹੀ ਰਾਤ ਨੌ ਵੱਜ ਕੇ ਛੱਬੀ ਤੇ ਸਿਟੀ ਸਟੇਸ਼ਨ ਪਹੁੰਚਣ ਵਾਲੀ ਬਾਰਾਂ ਜ਼ੀਰੋ ਤੇਰਾਂ ਅੰਮ੍ਰਿਤਸਰ ਸ਼ਤਾਬਦੀ ਲਗਭਗ ਅੱਧੇ ਘੰਟੇ ਦੀ ਦੇਰੀ ਨਾਲ ਰਾਤ ਪੌਣੇ ਦਸ ਵਜੇ ਤੋਂ ਬਾਅਦ ਸਿਟੀ ਸਟੇਸ਼ਨ ਤੇ ਪਹੁੰਚੀ ਹੈ। ਇਸੇ ਤਰ੍ਹਾਂ ਨਾਲ ਬਾਰਾਂ ਸੱਤ ਪੰਦਰਾਂ ਸੱਚਖੰਡ ਐਕਸਪ੍ਰੈਸ ਲਗਭਗ ਢਾਈ ਘੰਟੇ ਦੀ ਦੇਰੀ ਨਾਲ ਸਪੋਰਟ ਹੋਈ ਹੈ। ਜੰਮੂ ਜੰਮੂ ਤਵੀ ਤੋਂ ਚੱਲਣ ਵਾਲੀ ਗਰੀਬ ਰੱਥ ਸਪੈਸ਼ਲ ਦੁਪਹਿਰ ਤਿੰਨ ਵੱਜ ਕੇ ਚਾਲੀ ਦੇ ਆਪਣੇ ਤੈਅ ਸਮੇਂ ਤੋਂ ਪੰਜ ਘੰਟੇ ਲੇਟ ਰਹਿੰਦੇ ਹੋਏ ਰਾਤ ਅੱਠ ਵੱਜ ਕੇ ਬਵੰਜਾ ਮਿੰਟ ਤੇ ਕੈਂਟ ਸਟੇਸ਼ਨ ਪਹੁੰਚੀ ਹੈ। ਮਾਲਵਾ ਐਕਸਪ੍ਰੈਸ ਬਾਰਾਂ ਨੌ ਉੱਨੀ ਸਾਢੇ ਦਸ ਤੋਂ ਇੱਕ ਘੰਟਾ ਲੇਟ ਰਹਿੰਦੇ ਹੋਏ ਸਾਢੇ ਗਿਆਰਾਂ ਤੋਂ ਬਾਅਦ ਕੈਂਟ ਪੁੱਜੀ ਹੈ। ਸ਼ਹੀਦ ਐਕਸਪ੍ਰੈਸ ਚੌਦਾਂ ਛੇ ਤਿਹੱਤਰ ਢਾਈ ਘੰਟਾ ਲੇਟ ਰਹੀ ਹੈ ਅਤੇ ਆਪਣੇ ਤੈਅ ਸਮੇਂ ਤਿੰਨ ਵੱਜ ਕੇ ਨੌ ਮਿੰਟ ਦੀ ਥਾਂ ਪੰਜ ਵੱਜ ਕੇ ਚੁਤਾਲੀ ਮਿੰਟ ਤੇ ਪੁੱਜੀ ਹੈ।